ਹੈਲੋ ਜੀ ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆ ਗਏ ਦੋਹਤੇ ਦੁਬਾਰੇ। ਇਧਰੋਂ ਕਰਨ ਆ ਰਿਹਾ, ਕਰਨ ਦੇ ਵੀ ਪੇਪਰ ਹੋ ਗਏ, ਕਰਨ ਨੂੰ ਵੀ ਲੈ ਆਏ। ਹੁਣ ਕਰਨ ਵੀ ਆ ਗਿਆ ਨਾਲ, ਉਹ ਵੀ ਆਏ ਆ ਬੜੇ। ਉਹ ਤਾਂ ਪਹਿਲਾਂ ਵੀ ਆ ਗਏ ਸੀਗੇ ਤੇ ਪੇਪਰ ਹੋ ਗਏ, ਹੁਣ ਆਪਦੇ ਮਾਮਾ ਜੀ ਨੂੰ ਮਿਲਦਾ।
ਕੈਸਾ ਰਹੇਗਾ?
ਹੁਣ ਤਾਂ ਕੱਲ ਨੂੰ ਜਾਣਾ।
ਕੱਲ੍ਹ ਨੂੰ ਪੇਪਰ ਤਾਂ ਹੋ ਗਏ ਹੁਣ। ਸਤਿ ਸ੍ਰੀ ਅਕਾਲ। ਅੱਛਾ, ਕੈਨੇਡਾ ਵਾਲਿਆਂ ਕੋਲੇ ਰਹਿਣਾ ਹੈ, ਅਸੀਂ ਨਹੀਂ ਹੁਣ ਵਧੀਆ ਲੱਗਦੇ। ਗੱਲ ਆਹੀ ਹੈ, ਗੱਲ ਆਹੀ ਹੈ, ਪੰਜਾਬ ਵਾਲੇ ਕੰਮ ਆਉਣਗੇ। ਉਹ ਤਾਂ ਉਹ ਤਾਂ ਵੀਹ ਦਿਨ ਨੇ ਇੱਥੇ ਕੈਨੇਡਾ ਵਾਲੇ ਹੈ। ਮਾਮਾ ਹੀ ਕੰਮ ਆਊ, ਮਾਮਾ ਮਾਮੀ। ਪੇਪਰ ਹੋਏ ਨਹੀਂ ਹਜੇ?
ਹੋ ਗਏ, ਕੱਲ ਹੋ।
ਕਿਹੜੀ ਕਲਾਸ ਚ ਹੋ ਗਿਆ?
ਦਸਵੀਂ ਚ ਹੋ ਜੂ।
ਪਾਰਟੀ?
ਰਿਜ਼ਲਟ ਤਾਂ ਆਇਆ ਨਹੀਂ।
ਰਿਜ਼ਲਟ ਤਾਂ ਪਾਸ ਹੀ ਹੋਵੇਗਾ। ਚੱਲ ਫਿਰ ਉੱਥੇ ਚੱਲਾਂਗੇ ਤਾਰਾ ਹਵੇਲੀ ਚ। ਪਨੀਰ ਪਨੀਰ ਹਾਂ, ਪਨੀਰ ਪਾਟਿਆ ਹੋਇਆ।
ਮੱਤ ਬਰਨਾਲੇ ਜਾ ਕੇ ਆਉਣਾ ਜਾਣਾ ਦੀ।
ਇਧਰੋਂ ਸਾਫ ਆਉਂਦੀ ਹੈ, ਇਧਰ ਨੂੰ ਹੋ ਜਾਓ।
ਤੇ ਧਰਨ ਦਿਖਾਉਣੀ ਦੀ ਤਾਂ ਡਾਕਟਰ ਕੋਲੇ ਵਗ ਗਏ।
ਇੰਨਾ ਚਾਹੀਦਾ, ਇੰਨਾ ਚਾਹੀਦਾ। ਛੇ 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 ਬਾਰਾਂ ਕਰ ਲਾ ਵਿਚਾਲੇ।
ਚਾਰ ਕਰਮਾ ਵੱਧ ਆ।
ਇੱਥੇ ਰੱਖ। ਲਓ ਜੀ, ਗਰਾਊਂਡ ਬਗਲ ਲਿਆ, ਚਿੜੀ ਬੱਲੇ ਦਾ ਮੈਚ ਸ਼ੁਰੂ ਆ, ਕਰਨ ਜਾ ਰਹੇ ਆ। ਆਪਣੇ ਭਾਣਜੇ ਆਏ ਵੇ ਨੇ ਕੈਨੇਡਾ ਤੋਂ, ਉਹਨਾਂ ਨੇ ਗਠਾੜੇ ਵਾਲਾ ਤੁਹਾਨੂੰ ਮਿਲਾਉਣੇ ਆ। ਓਏ ਆ ਜਾ, ਚਿੜੀ ਆਈ ਨਹੀਂ ਅਜੇ।
ਸਿੱਕਾ।
ਉਹ ਮੁੰਡੇ ਨਾਲ ਕੁੜੀ ਕਹਿੰਦੇ ਰਿਸ਼ਤਾ ਕਰਾਉਂਦੀ ਸੀ।
ਕਿਹਦਾ ਫੋਨ ਆਇਆ? ਅਰਸ਼ਦੀਪ ਦਾ?
ਹਾਂ, ਅਰਸ਼ਦੀਪ ਦਾ।
ਮੰਮੀ ਤੇ ਬਾਪੂ ਜੀ ਕੱਢਦੇ ਨੇ ਜੀ ਇੱਥੇ ਮਟਰ ਸਵੇਰ ਦੀ ਸਬਜ਼ੀ ਵਾਸਤੇ, ਕਿਉਂਕਿ ਆਪਣੇ ਘਰੇ ਹੀ ਮਟਰ ਲੱਗਦੇ ਆ, ਖੇਤ ਵੀ ਲੱਗਦੇ ਆ ਹਨਾ, ਤੇ ਫਿਰ ਕੱਢ ਕੇ ਰੱਖ ਲੈਂਦੇ ਆ। ਚਲੋ ਸਬਜ਼ੀ ਤਾਂ ਜਦੋਂ ਮਰਜ਼ੀ ਬਣ ਜਾਵੇ। ਤੇ ਹੁਣ ਇਹ ਹਰਸ ਲੈਣ ਗਿਆ ਹੋਇਆ ਚਿੜੀਆਂ। ਇਹ ਚਿੜੀਆਂ ਬਹੁਤ ਜ਼ਿਆਦਾ ਤੋੜਦੇ ਆ ਚਿੜੀ ਬੱਲੇ ਨਾਲ ਖੇਡਣ ਵਾਸਤੇ। ਹਰਸ ਦੁਕਾਨ ਤੋਂ ਲੈਣ ਗਿਆ ਹੋਇਆ ਚਿੜੀਆਂ, ਫਿਰ ਇਹਨਾਂ ਨੇ ਮੈਚ ਖੇਡਣ ਲੱਗਣਾ ਕਹਿੰਦੇ। ਜਦੋਂ ਵੀ ਆਉਂਦੇ ਨੇ ਪਹਿਲਾਂ ਤੋਂ ਚਿੜੀ ਬੱਲਾ ਇਹਨਾਂ ਨੇ ਮੈਚ ਲਾਉਣੇ ਹੀ ਲਾਉਣੇ ਆ।
ਤੂੰ ਮਾਰ ਖੜ, ਤੇਰਾ ਮਗਰ ਸਿੱਧੇ ਜਾਂਦਾ ਤੂੰ ਮੈਨੂੰ ਤੂੰ ਮੂਹਰੇ ਦੇਖ।
ਆ ਸਰਵਿਸ ਆ।
ਸਰਵਿਸ ਲੈ ਲਓ।
ਗੁਰਿੰਦਰ, ਇੱਕ ਪਾਸੇ ਖੜ ਫਿਰ, ਸੱਜੇ ਪਾਸੇ ਹੋ ਜਾ।
ਚੱਲ।
ਆਹੋ।
ਇਹਦੇ ਜ਼ੋਰ ਹੀ ਨਹੀਂ ਪੈਂਦਾ ਬ- ਇਹਦੇ ਚਿੜੀ ਦੇ।
ਆ ਬਈ ਬਾਹਰ।
ਜ਼ੋਰ ਲਾ ਕੇ ਮਾਰ।
ਚਲੋ।
ਅੱਠ ਚਾਰ।
ਇੱਧਰਲੇ ਪਾਸੇ।
ਚਾਰ।
ਚਾਰ, ਹਾਂ ਹਾਂ ਠੀਕ ਆ। ਸੱਜੇ ਹੱਥ ਨਾਲ ਐ ਵੱਧ ਮਾਰੇਗਾ ਐ ਨਹੀਂ ਚੱਕਦਾ।
ਬਾਈ, ਸਾਡੀ ਵਾਰੀ।
ਐ ਮਾਰ ਫਿਰ, ਇੱਧਰਲੇ ਪਾਸੇ ਖੜ, ਇੱਧਰਲੇ ਪਾਸੇ ਖੜ। ਕਿੰਨੇ?
ਅੱਠ ਪੰਜ।
ਅਸੀਂ ਅੱਠ ਹੀ ਆ।
ਹਾਂ, ਅੱਠ ਹੀ ਹੋ। ਅਸੀਂ ਵੀਰੇ, ਪੁਆਇੰਟ ਜਾਵਾਂ ਸਹੀ ਕਰਨਾ ਹੁੰਦਾ ਮੈਂ ਕਰਨਾ। ਤੇਰਾ ਇੱਧਰ ਨੂੰ ਜਾਂਦੀ ਆ।
ਜੇ ਤਾਂ ਹੁਣ ਜਿੱਤਣਾ ਫਿਰ ਤਾਂ ਸਰਵਿਸ ਹੀ ਹੁੰਦੀ।
ਆ ਜਾ, ਬਾਰੀ ਆ ਗਈ। ਇੱਧਰ ਕਰੋ ਨਾ ਸਰਵਿਸ। ਛੱਡ ਦੇ। ਆ ਪੁਆਇੰਟ ਪੁਆਇੰਟ ਉਹ ਬਾਈ, ਲਾਈਨ ਤੇ ਤਾਂ ਪੁਆਇੰਟ ਆਉਂਦਾ, ਇੱਥੇ ਪੁਆਇੰਟ ਆਇਆ ਬਾਈ ਸਾਡਾ। ਉਹ ਲੱਤ ਹੀ
ਯਾਰ ਭਾਈ
ਪੁਆਇੰਟ ਕੀ ਆ?
ਉਹ ਕੀ ਕਰਦਾ ਕੋਈ ਬੋਲਾ?
ਕੋਈ ਨਹੀਂ, ਕੋਈ
ਪੁਆਇੰਟ ਪੁਆਇੰਟ।
ਨਾ ਨਾ, ਓਏ ਹੈ
ਬਾਹਰ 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 ਬਾਹਰ।
ਪੰਜ ਐ ਬੰਗੇ, ਚੱਲ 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 ਚੱਲ, ਤੂੰ ਟੈਨਸ਼ਨ
ਬੋਲ ਛੇ।
ਚੱਲ ਬਾਬਾ ਚੱਲ। ਇਹ ਇਕੱਲੇ ਵਾਲਾ ਹੀ ਪੈਂਦਾ ਹੁੰਦਾ, ਦੋ ਵਾਲੇ ਨਹੀਂ ਪੈਂਦੇ।
ਬਾਹਰ ਆ ਅੰਦਰ ਆ।
ਅੰਦਰ ਆ ਯਾਰ, ਸਰਵਿਸ ਬਾਰੇ ਕਰਤੀ ਉਹਨੇ ਇੱਕ ਅੰਦਰ ਆ।
ਪੰਜ ਅੱਠ।
ਅੱਠ ਉਹ ਨਾ ਨਾ, ਛੇ ਸੀ, ਛੇ ਛੇ ਚ ਤਾਂ ਹੁਣ ਹੋ ਗਿਆ ਡੀਆ।
ਇੱਕ ਮਿੰਟ।
ਦੋ ਸਾਡੇ ਇਕੱਠੇ ਆਏ ਨੇ।
ਛੇ ਚ ਹੋ ਗਈ ਸੀਗੀ।
ਉਹ ਨਹੀਂ, ਉਹ ਦੋ ਯਾਰ, ਦੋ ਇਕੱਠੇ ਆਏ ਨੇ ਸਾਡੇ।
ਬਾਈ, ਤੁਸੀਂ ਸ਼ਾਰਟ ਸੀਗੇ ਸਾਡਾ।
ਜਦੋਂ ਜਦੋਂ ਤੁਸੀਂ ਪਾਲਾ ਬਦਲਿਆ, ਛੇ ਇੰਚ ਸੀਗੇ।
ਉਹ ਵੀ ਲੈ
ਕਿਹਾ ਸੀ।
ਚੱਲ ਹੋਰ।
ਕਹਿ ਕੇ ਬੜਿਆ ਛੇ ਇੰਚ
ਹੋ ਗਏ।
ਚੱਲ ਠੀਕ ਹੈ।
ਛੇ ਇੰਚ ਕਹਿ ਕੇ ਵੜਿਆ।
ਆਵੇ।
ਖੜ ਜਾ, ਖੜ ਜਾ, ਖੜੇ ਨਹੀਂ ਹਜੇ।
ਤੂੰ ਮਾਮੇ ਦਾ ਫਿਕਰ ਆਪਣੀ ਬਾਤ ਨਾ।
ਲਓ ਜੀ, ਹੁਣ ਇੱਥੇ ਆਪਾਂ ਬਣਾ ਰਹੇ ਹਾਂ ਰੋਟੀ ਸ਼ਾਮ ਦੀ। ਕਾਫੀ ਹਨੇਰਾ ਜਿਹਾ ਹੋ ਗਿਆ ਸੀਗਾ ਤੇ ਕਿਉਂਕਿ ਅੱਜ ਥੋੜਾ ਜਿਹਾ ਮੌਸਮ ਜਿਹਾ ਵੀ ਬੱਦਲ ਜਿਹੇ ਹੋਏ ਪਏ ਆ ਹਨਾ, ਗਰਮੀ ਜਿਹੀ ਵੀ ਕਾਫੀ ਲੱਗੀ ਜਾਂਦੀ ਹੈਗੀ। ਮੈਂ ਚੁੱਲ੍ਹੇ ਤੇ ਰੋਟੀ ਬਣਾਉਣ ਲੱਗ ਗਈ। ਮੈਂ ਕਿਹਾ ਚਲੋ ਚੁੱਲ੍ਹੇ ਤੇ ਜਲਦੀ ਬਣ ਜੂ, ਕਿਉਂਕਿ ਕਾਫੀ ਜਾਣੇ ਹੋ ਗਏ ਆ ਰੋਟੀ ਵਾਲੇ, ਫਿਰ ਗੈਸ ਤੇ ਬਹੁਤ ਟਾਈਮ ਲੱਗ ਜਾਂਦਾ। ਚੁੱਲ੍ਹੇ ਤੇ ਬਹੁਤ ਜਲਦੀ ਬਣ ਜਾਂਦੀ ਹੈ ਰੋਟੀ। ਪਤਾ ਨਹੀਂ ਕਿਉਂ ਮੈਨੂੰ ਸੌਖਾ ਲੱਗਦਾ ਚੁੱਲ੍ਹੇ ਤੇ ਬਣਾਉਣਾ, ਤੇ ਫਿਰ ਗੈਸ ਤੇ ਖੜ੍ਹ ਕੇ ਜੇ ਬਣਾਉਣਾ ਇੰਨਾ ਚਿਰ ਔਖਾ ਹੋ ਜਾਂਦਾ। ਹੁਣ ਮੈਂ ਸਾਰੇ ਮੰਮੀ ਨਾਲ ਲੱਗੇ ਹੋਏ ਆ, ਰੋਟੀ ਟੁੱਕ ਤਿਆਰ ਕਰ ਰਹੇ ਆ। ਉਹਨਾਂ ਦਾ ਤਾਂ ਜਿਹੜਾ ਹੈਗਾ ਮੈਚ ਤੇ ਜ਼ੋਰ ਲੱਗਿਆ ਪਿਆ। ਜਿਉਂ ਦੁਪਹਿਰ ਤੋਂ ਬਾਅਦ ਖੇਡਣ ਲੱਗੇ ਨੇ, ਦੇਖੋ ਰਾਤ ਹੋ ਗਈ, ਬੱਲਮ ਚੜਾ ਲਏ। ਕਹਿੰਦੇ ਅਸੀਂ ਤਾਂ ਬਾਰਾਂ ਵਜੇ ਤੱਕ ਲਾਵਾਂਗੇ, ਗਿਆਰਾਂ ਬਾਰਾਂ ਵਜੇ ਤੱਕ।
ਅੱਜ ਭਾਈ ਤੀਜਾ ਗੇੜਾ ਸਾਡੇ ਦੋਹਤਿਆਂ ਦਾ, ਹਜੇ ਆਏ ਤੇ ਅਠਾਈ ਅਠਾਈ ਤਰੀਕ ਨੂੰ, ਮਨਦੀਪ ਕਿੰਨੀ ਤਰੀਕ ਨੂੰ ਆਏ ਤੇ ਬਾਹਰੋਂ?
ਅਠਾਈ ਅਠਾਈ।
ਅਠਾਈ ਨੂੰ ਆਏ ਤੇ ਅੱਜ ਕਿੰਨੀ ਤਰੀਕ ਹੈ? ਬਾਈ ਹੈ।
ਬਾਈ ਤਰੀਕ ਆ, ਹਾਂ।
ਬਾਈ ਹੈਗੀ।
ਬਾਈ ਅੱਜ।
ਅੱਜ ਤੀਜਾ ਗੇੜਾ ਹੈਗਾ।
ਉਧਰ ਡੇਰੇ ਵੀਹ ਤਰੀਕ ਦੀ ਕੱਲ੍ਹ ਇੱਕੀ, ਹਾਂ, ਅੱਜ ਬਾਈ ਹੈ।
ਪਹਿਲਾਂ ਦੂਜੀ ਵਾਰ ਮਿਲਣ ਆ ਗਏ ਤੇ ਫਿਰ ਤੀਜੀ ਵਾਰ, ਹੁਣ ਫੇਰ ਰਹਿਣ ਆਏ ਨੇ। ਉਹਨਾਂ ਦਾ ਉਰੇ ਆ ਕੇ ਜੀ ਬਾਹਲਾ ਲੱਗਦਾ ਨਾਨਕੇ ਆ ਕੇ।
ਬਾਹਲਾ ਜੀ ਲੱਗਦਾ ਹੈ।
ਬਾਹਲਾ ਜੀ ਲੱਗਦਾ ਹੈਗਾ। ਹੁਣ ਇੱਧਰ ਅਸੀਂ ਬਣਾਈਆਂ ਨੇ ਜੀ, ਆ ਦੇਖੋ ਦੁੱਧ 'ਚ ਸੇਵੀਆਂ। ਇੱਧਰ ਆਪਾਂ ਨੇ ਚੁੱਲ੍ਹੇ ਤੇ ਬਣਾਈ ਹੈ ਦਾਲ ਮੂੰਗੀ ਮਸਰੀ ਦੀ, ਕਿਉਂਕਿ ਬਾਹਰ ਦਾ ਜਵਾਕ ਖਾ ਖਾ ਕੇ ਅੱਕੇ ਪਏ ਨੇਗੇ। ਅੱਜ ਵੱਡੇ ਦੀਦੀ ਹੋ ਗਏ ਬਿਮਾਰ, ਉਹਨਾਂ ਨੂੰ ਬੁਖਾਰ ਬਹੁਤ ਜ਼ਿਆਦਾ ਚੜ੍ਹਦਾ ਹੈ। ਸਾਰੀ ਮੇਰੀ ਤੇ ਮੰਮੀ ਦੀ ਡਿਊਟੀ ਲੱਗ ਗਈ। ਚੁੱਲ੍ਹੇ ਤੇ ਰੋਟੀਆਂ ਬਹੁਤ ਛੇਤੀ ਪੱਕ ਜਾਂਦੀਆਂ ਨੇ, ਤਾਂ ਕਰਕੇ ਮੈਂ ਲਾਹੁਣ ਲੱਗੀ ਹਾਂ। ਗੈਸ ਤੇ ਟਾਈਮ ਲੱਗ ਜੂਗਾ। ਮੈਂ ਤਾਂ ਹਜੇ ਕੱਪੜੇ ਕੱਟਣੇ ਨੇ, ਰੋਟੀ ਖਾ ਲੈਣ ਫਿਰ ਪਤਾ ਹੋਰ ਸੂਟ ਕੱਟਾਂ।
ਰਾਤ ਨੂੰ ਗਿਆਰਾਂ ਵਜੇ ਸਹੀ ਰਹੀ ਹੈ ਤੂੰ, ਹੈ ਨਾ?
ਸਾਢੇ ਗਿਆਰਾਂ, ਪੌਣੇ ਬਾਰਾਂ ਵਜੇ ਮੈਂ ਇੱਧਰ ਆ ਕੇ ਪਈ ਹਾਂ।
ਫਿਰ ਮੈਂ ਗਿਆਰਾਂ ਵਜੇ ਨਿਕਲੀ ਔਰ ਤੂੰ ਬੈਠੀ ਸੀ।
ਮੇਰੇ ਆਉਂਦੇ ਨੂੰ ਇਹ ਸੌਂ ਗਏ ਤੇ।
ਮੈਂ ਕਿਹਾ ਜਦੋਂ ਮੈਂ ਬੈਠੀ ਹੈ।
ਫਿਰ ਸੂਟ ਦੇਣੇ ਤੇ ਅਸੀਂ ਛੱਬੀ ਤਰੀਕ ਨੂੰ, ਅਹ, ਚਾਰ ਸੂਟ ਇੱਕ ਘਰ ਦੇ ਦੇਣੇ ਨੇ, ਛੇ ਸੂਟ ਇੱਕ ਦੇ। ਬਸ ਸਾਡੇ ਉਹਨਾਂ ਤੇ ਐਂ ਸੀਗਾ ਵੀ ਛੇਤੀ ਛੇਤੀ ਮੈਂ ਉਹਨਾਂ ਦੇ ਬਣਾ ਦਾਂ।
ਹੁਣ ਫਿਰ ਐਂ ਹੋ ਗਿਆ ਵੀ
ਹਾਂ, ਜਿੰਨੇ ਕੱਟੇ ਜਾਂਦੇ ਨੇ ਉਹਨੇ ਸਿਉਂਤੇ ਜਾਂਦੇ ਨੇ। ਹੁਣ ਉਹ ਕੁੜੀਆਂ ਕਰਕੇ ਲਾਲਚ ਜਿਹਾ ਹੋ ਜਾਂਦਾ।
ਫਿਰ ਕੱਟ ਕੇ ਪੈਂਦੀ ਹੋਵੇਗੀ।
ਕੱਟ ਕੇ ਪੈਂਦੀ ਆ, ਸਿਉਂਦੀਆਂ ਤਾਂ ਫਿਰ ਤੜਕੇ ਹੱਥੋਂ ਹੱਥੀ ਲੱਗ ਕੇ ਸਾਰੇ ਜਣੇ ਸਿਉਂ ਲੈਂਦੇ ਆ।
ਆਹੋ।
ਕਮੀਜ਼ ਮੈਂ ਸਿਉਂ ਲੈਂਦੀ ਹਾਂ, ਸਲਵਾਰਾਂ ਸਿਉਂ ਲੈਂਦੀਆਂ ਨੇ ਉਹ, ਤਰਪਾਈਆਂ ਕਰ ਲੈਂਦੀਆਂ ਨੇ।
ਚੱਲ ਵਧੀਆ ਹੈ। ਹੋਰ ਵੀ ਕੁੜੀ ਕੋਈ?
ਇੱਕ ਹੋਰ ਹੈ।
ਗੋਲੂ ਕੀ ਤੋਂ ਬਿਨਾ ਗੋਲੂ ਕੀ ਕੁੜੀ ਤੋਂ ਬਿਨਾ ਤਾਂ ਉਹੀ ਹੈ।
ਹੈਂ? ਉਹ ਤਾਂ ਆਈ ਨਹੀਂ ਹੈਗੀ, ਉਹ ਤਾਂ ਸਿੱਖਦੀ ਹੈ ਸੈਂਟਰ।
ਆਹੋ, ਇਹ ਇਹ ਸਿਉਣ ਵਾਲੀ ਹੈ।
ਇਹ ਤਾਂ ਮੇਰੇ ਨਾਲ ਸਮਾਉਂਦੀ ਆ, ਉਹ ਤਾਂ ਊਂ ਸਿਲਾਈ ਸਿੱਖਣ ਲੱਗੀ ਹੈ।
ਨਾ ਫਿਰ ਇਹ ਕੀ ਲੈਂਦੀ ਹੋਣਗੇ?
ਇਹ ਤਾਂ ਪੀਸਾਂ ਦੇ ਹਿਸਾਬ ਨਾਲ ਹੈ।
ਅੱਛਾ, ਜਿੰਨੇ ਪੀਸ ਦੇ।
ਹਾਂ,
ਚੱਲ ਵਧੀਆ ਹੈ, ਨਾਲੇ ਜੀ ਲੱਗਿਆ ਰਹਿੰਦਾ ਨਾਲੇ ਨਾਲੇ ਜੀ ਲੱਗੇ ਬਸ ਫਿਰ ਅਗਲੇ ਦਾ ਲਾਲਚ ਨਹੀਂ ਕਰਨਾ।
ਜਿੰਨਾ ਅਗਲਾ ਕੰਮ ਕੱਢੂ ਉਹਦੇ ਹਿਸਾਬ ਨਾਲ ਪੈਸਾ, ਜਿੰਨਾ ਮਰਜ਼ੀ ਕੱਢ ਜੇ। ਹੈਂ?
ਨਹੀਂ, ਕੁੜੀ ਕੱਪੜਾ ਵੀ ਸੋਹਣਾ ਹੱਥ ਦੇ ਕੇ ਆਇਆ ਕੁੜੀ। ਵਧੀਆ।
ਹਾਂ, ਮੇਰੇ ਤੋਂ ਹੀ ਸਿੱਖੀ ਹੋਈ ਹੈ ਇਹ ਕੁੜੀ।
ਕਹਿੰਦੀ ਸੀ, ਕਹਿੰਦੀ ਮੈਂ ਤਾਂ ਚਾਰ ਸਾਲ ਹੋ ਗਏ ਉਰੇ ਸਿੱਖ ਕੇ ਗਈ। ਆਪਾਂ ਤਾਂ ਉਹਨੂੰ ਕ-
ਨਾ ਮੈਂ ਉਹਦਾ ਹੱਕ ਨਹੀਂ ਰੱਖਿਆ, ਉਹਦਾ ਹਫ਼ਤੇ ਬਾਅਦ ਹਿਸਾਬ ਕਰ ਦਿੰਦੀ।
ਲੈ ਵਧੀਆ ਹੈ।
ਅੱਜ ਵੀ ਮੈਨੂੰ ਕਹਿੰਦੀ ਆਂਟੀ ਮੈਂ ਨਹੀਂ ਪੈਸੇ ਲੈ ਕੇ ਜਾਂਦੀ, ਕਹਿੰਦੀ ਮੈਂ ਨਹੀਂ ਪੈਸੇ ਲੈ ਕੇ ਜਾਂਦੀ, ਕਹਿੰਦੀ ਦੇਖ ਲੈ ਵੀ ਚੱਲ ਜਾਣਗੇ ਮੇਰੇ ਵੀ ਮੈਂ ਇਕੱਠੇ ਲੈ ਲੂੰ। ਮੈਂ ਕਿਹਾ ਇਕੱਠੇ ਮੇਰੇ ਕੋਲੇ ਐ ਨਹੀਂ ਪਤਾ ਹੋਣ ਨਾ ਕਦੇ ਤੈਨੂੰ ਲੋੜ ਹੋਵੇ।
ਹਾਂ ਹਾਂ,
ਮੈਂ ਕਿਹਾ ਭਾਈ ਗਗਲਾ ਕੋਲ ਮੈਂ ਕਿਸੇ ਦਾ ਵੀ ਨਹੀਂ ਰੱਖਦੀ।
ਨਾ ਹੀ ਨਾ ਸਾਂਭ ਕੇ ਰੱਖੇਗੀ।
ਮੇਰੀ ਆਦਤ ਹੈ, ਮੈਂ ਪਹਿਲਾਂ ਦਸ ਤਰੀਕ ਨੂੰ ਹਿਸਾਬ ਕਰਦੀ ਹਾਂ, ਫਿਰ ਵੀਹ ਨੂੰ, ਫਿਰ ਤੀਹ ਨੂੰ, ਸਾਰੀਆਂ ਕੁੜੀਆਂ ਦਾ, ਤਰਪਾਈਆਂ ਵਾਲੀਆਂ ਦਾ ਵੀ ਤੇ ਉਹਨਾਂ ਦਾ ਵੀ, ਸਿਲਾਈ ਵਾਲਿਆਂ ਦਾ ਵੀ।
ਬਸ ਫਿਰ ਵਧੀਆ ਹੈ।
ਹੁਣ ਹਿਸਾਬ ਕਰਕੇ ਉਹਦੇ ਪੈਸੇ ਦੇਤੇ, ਉਹਨੇ ਕੱਲ੍ਹ ਨੂੰ ਵਿਆਹ ਜਾਣਾ ਪਰਸੋਂ ਨੂੰ।
ਅੱਛਾ,
ਮੈਂ ਕਿਹਾ ਚੱਲ ਆਪਦੇ ਵਰਤ ਜੂਗਾ ਹਨਾ।
ਵਧੀਆ ਹੈ।
ਸਾਰੀਆਂ ਰੋਟੀਆਂ ਪੱਕ ਗਈਆਂ, ਹਜੇ ਤੱਕ ਨਹੀਂ ਖਾਣ ਲੱਗੇ ਹੈਗੇ। ਓਏ ਮਨਦੀਪ, ਰੋਟੀ ਖਾ ਲਓ ਭਾਈ, ਠੰਡੀਆਂ ਹੋ ਜਾਣਗੀਆਂ, ਖਾਈ ਜਾਇਓ ਫਿਰ ਠੰਡੀਆਂ।
ਵਾਹਿਗੁਰੂ।
ਹੁਣ ਆਟਾ ਹੋਰ ਗੁੰਨਾ ਮੰਮੀ?
ਬੀਬੀ ਮਨਦੀਪ ਨੂੰ ਹਾਕ ਮਾਰ ਕੇ ਲੈ ਕੇ ਫਿਰ ਭਾਵੇਂ ਬਾਰਾਂ ਵਜੇ ਤੱਕ ਖੇਡੀ ਜਾਓ, ਰੋਟੀ ਖਾ ਲਓ ਪਹਿਲਾਂ।
ਤੁਸੀਂ ਉਹ ਕਹਿ ਕੇ ਆਓ ਤੇ ਫਿਰ ਭਾਵੇਂ ਬਾਰਾਂ ਵਜੇ ਤੱਕ ਖੇਡ ਲਿਓ ਘਰ।
ਮਨਦੀਪ, ਰੋਟੀ ਖਾ ਲਓ, ਰਾਤ ਨੂੰ ਜਦੋਂ ਮਰਜ਼ੀ ਖੇਡੀ ਜਾ, ਭਾਵੇਂ ਬਾਰਾਂ ਵਜੇ ਤੱਕ ਖੇਡ ਲਓ ਯਾਰ। ਆ ਜਾਓ।